ਇਸ ਵੇਲੇ ਅਸੀਂ ਖੜੇ ਹਾਂ ਅੰਮ੍ਰਿਤਸਰ ਦੇ ਗੇਟ ਹਕੀਮਾ ਇਲਾਕੇ ਦੇ ਗਲੀ ਹਾਤਮਤਾਈ ਦੇ ਵਿੱਚ, ਜਿੱਥੇ ਇੱਕ ਵਿਅਕਤੀ ਦੀ ਸ਼ਰਾਬ ਪੀਣ ਨਾਲ ਮੌਤ ਹੋ ਗਈ। ਜਿਵੇਂ ਕਿ ਤੁਸੀਂ ਰੋਜ਼ ਖਬਰਾਂ 'ਚ ਦੇਖਦੇ ਆ ਰਹੇ ਹੋ ਕਿ ਮਜੀਠੇ ਵਿੱਚ ਸ਼ਰਾਬ ਪੀਣ ਨਾਲ ਕਾਫੀ ਲੋਕਾਂ ਦੀ ਮੌਤ ਹੋਈ, ਜਿੱਥੇ ਪੰਜਾਬ ਸਰਕਾਰ ਨੇ ਉਹਨਾਂ ਦੇ ਪਰਚੇ ਵੀ ਦਰਜ ਕੀਤੇ, ਮੁਕੱਦਮੇ ਵੀ ਦਰਜ ਕੀਤੇ ਅਤੇ ਮਰਨ ਵਾਲਿਆਂ ਨੂੰ ਉਹਨਾਂ ਨੇ ਸਰਕਾਰ ਵੱਲੋਂ ਕੁਝ ਨਾ ਕੁਝ ਉਹਨਾਂ ਦੀ ਹੈਲਪ ਕਰਨ ਦੀ ਵੀ ਕੋਸ਼ਿਸ਼ ਕੀਤੀ। ਇਸ ਵੇਲੇ ਅਸੀਂ ਖੜੇ ਹਾਂ ਹਾਤਮਤਾਈ ਗਲੀ ਦੇ ਵਿੱਚ, ਜਿੱਥੇ ਕਿ ਇੱਕ ਰਿਸ਼ਪਾਲ ਸਿੰਘ ਨਾਂ ਦਾ ਅ, ਬੰਦਾ ਬੱਗਾ, ਜੋ ਕਿ ਇੱਕ ਮਜ਼ਦੂਰੀ ਦਾ ਕੰਮ ਕਰਦਾ ਸੀ, ਰਿਕਸ਼ਾ ਚਲਾ ਕੇ ਆਪਣੇ ਪਰਿਵਾਰ ਨੂੰ ਪਾਲਦਾ ਸੀ। ਰਾਤ ਨੂੰ ਉਹ ਸ਼ਰਾਬ ਪੀਣ ਦੇ ਨਾਲ ਜਦੋਂ ਘਰ ਆਇਆ, ਸ਼ਰਾਬ ਪੀਤੀ ਤੇ ਮੌਕੇ ਤੇ ਹੀ ਉਹਨਾਂ ਦੀ ਉਲਟੀਆਂ ਕਰਨ ਦੇ ਨਾਲ ਮੌਤ ਹੋ ਗਈ। ਅਸੀਂ ਆਪਣਾ ਘਰ ਦਾ ਦ੍ਰਿਸ਼ ਦਿਖਾ ਰਹੇ ਹਾਂ ਕਿ ਕਿਹੋ ਜਿਹਾ ਇਹਨਾਂ ਦਾ ਘਰ ਹੈ। ਗਰੀਬੀ ਰੇਖਾ ਦੇ ਵਿੱਚ ਰਹਿਣ ਵਾਲੇ ਇਹ ਲੋਕ ਅਹ, ਕਿਵੇਂ ਆਪਣਾ ਇਹ ਪਾਲਣ ਪੋਸ਼ਣ ਕਰਦੇ ਆ, ਇਹ ਤੁਹਾਨੂੰ ਪਤਾ ਲੱਗੇਗਾ। ਅਹ, ਆਓ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਪਰਿਵਾਰ ਦੇ ਨਾਲ ਕਿ ਐਸਾ ਕੀ ਹੋਇਆ ਸੀ ਜਿ- ਜਿ- ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦਾ ਪਰਿਵਾਰ ਵੇਖੋ, ਅਹ, ਪੂਰੇ ਗਮਗੀਨ ਹਾਲਾਤ ਵਿੱਚ ਬੈਠਾ ਹੋਇਆ ਵਾ, ਅਹ, ਦੇਖਿਆ ਨਹੀਂ ਜਾ ਰਿਹਾ, ਉਹਨਾਂ ਦੇ ਬੱਚੇ ਰੋਂਦੇ ਹੋਏ ਦੇਖੇ ਨਹੀਂ ਜਾ ਰਹੇ। ਗੱਲਬਾਤ ਕਰਦੇ ਆ। ਹਾਂਜੀ, ਅਹ, ਕੀ ਹਾਲ ਬੇਟਾ, ਕੀ ਨਾਮ ਤੁਹਾਡਾ?
ਲਕਸ਼ਮੀ।
ਅਹ, ਲక్ష్ਮੀ, ਤੇ ਕੀ ਲੱਗਦੇ ਤੁਹਾਡੇ ਜਿਹਨਾਂ ਦੀ ਡੈਥ ਹੋਈ ਹੈ?
ਮੇਰੇ ਫਾਦਰ ਸਾਹਿਬ।
ਤੇ ਕੀ ਹੋਇਆ ਉਹਨਾਂ ਨੂੰ?
ਡੈਡੀ ਮੇਰੇ ਮਜ਼ਦੂਰੀ ਕਰਦੇ ਸੀਗੇ, ਕਦੀ ਕਦੀ ਸ਼ਰਾਬ ਪੀਂਦੇ ਸੀਗੇ ਉਹ, ਕਿਉਂਕਿ ਇੱਕ ਅੱਧਾ ਹੀ ਪੈਗ ਲਾਉਂਦੇ ਸੀ ਮੇਰੇ ਡੈਡੀ। ਤੇ ਅਸੀਂ ਤਿੰਨੋਂ ਭੈਣਾਂ ਮੈਰਿਡ ਆ, ਘਰ ਕੋਈ ਨਹੀਂ ਸੀਗਾ। ਤੇ ਮੇਰੇ ਡੈਡੀ ਕੰਮ ਤੋਂ ਆਏ ਨੇ, ਠੀਕ ਠਾਕ ਆਏ ਨੇ, ਰਾਸ਼ਨ ਵਾਲੀਆਂ ਦੁਕਾਨਾਂ ਤੋਂ ਰਾਸ਼ਨ ਸਭ ਕੁਝ ਲੈ ਕੇ ਆਏ ਆ ਮੇਰੇ ਫਾਦਰ ਸਾਹਿਬ। ਰਾਤੀ ਉਹਨਾਂ ਨੇ ਇੱਕ ਹੀ ਪੈਗ ਲਗਾਇਆ, ਇੱਕ ਪੈਗ ਲਗਾਇਆ ਤੇ ਉਹਨਾਂ ਨੂੰ ਥੋੜੀ ਦੇਰ ਬਾਅਦ ਹੀ ਖੂਨ ਦੀਆਂ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ, ਜਿਹੜੀਆਂ ਕਿ ਇੱਕ ਪੈਗ ਉਹਨਾਂ ਦਾ ਉੱਥੇ ਹੀ ਗਲਾਸ ਵਿੱਚ ਰਹਿ ਗਿਆ। ਮੇਰੇ ਪਾਪਾ ਇੰਨੇ ਤੜਫ ਤੜਫ ਕੇ ਮਰੇ ਆ, ਪੌੜੀਆਂ ਚੋਂ ਨੀਚੇ ਆਏ, ਉੱਥੇ ਵੀ ਬਲੱਡ ਸਾਰਾ ਆਇਆ। ਫਿਰ ਅਸੀਂ ਟਾਇਲਟ ਆ ਕੇ ਵੇਖੀ, ਉਹ ਵੀ ਪੂਰੀ ਬਲੱਡ ਨਾਲ ਭਰੀ ਸੀ। ਨੀਚੇ ਆ
ਤੁਹਾਨੂੰ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਤੁਹਾਡੇ ਫਾਦਰ ਦੀ ਮੌਤ ਹੋ ਗਈ ਹੈ?
ਅਸੀਂ ਤਿੰਨੋਂ ਭੈਣਾਂ ਮੈਰਿਡ ਆ, ਸਾਡੇ ਘਰ ਕੋਈ ਨਹੀਂ ਸੀ। ਅਚਾਨਕ ਹੀ ਦੂਸਰੇ ਨੰਬਰ ਵਾਲੀ ਭੈਣ ਆਈ, ਉਹਨੇ ਗੇਟ ਕਾਫੀ ਖੜਕਾਇਆ, ਲੇਕਿਨ ਮੇਰੇ ਫਾਦਰ ਸਾਹਿਬ ਨੇ ਗੇਟ ਨਹੀਂ ਖੋਲ੍ਹਿਆ। ਪੰਦਰਾਂ ਵੀਹ ਮਿੰਟ ਗੇਟ ਖੜਕਾਉਣ ਤੋਂ ਬਾਅਦ ਉਹਨਾਂ ਨੇ ਮੇਰੇ ਤਾਇਆ ਜੀ ਦੇ ਬੇਟੇ ਨੂੰ ਕਿਹਾ ਕਿ ਉੱਪਰੋਂ ਦੇਖੋ ਮੇਰੇ ਪਾਪਾ ਨੂੰ ਕੀ ਹੋਇਆ, ਉਹ ਦਰਵਾਜ਼ਾ ਨਹੀਂ ਖੋਲ੍ਹਦੇ, ਕਿਉਂਕਿ ਮੇਰਾ ਬ੍ਰਦਰ ਕਲਕੱਤੇ ਕੰਮ ਕਰਦਾ ਹੈ ਤੇ ਇਸ ਕਰਕੇ ਘਰ ਕੋਈ ਨਹੀਂ ਸੀਗਾ, ਭਾਬੀ ਆਪਣੇ ਪੇਕੇ ਗਏ ਹੋਏ ਸੀ। ਫਿਰ ਮੇਰੇ ਬ੍ਰਦਰ ਨੇ ਆ ਕੇ ਉੱਪਰੋਂ ਤਾਇਆ ਜੀ ਦੇ ਬੇਟੇ ਨੇ ਗੇਟ ਖੋਲ੍ਹਿਆ ਔਰ ਦੇਖਿਆ ਕਿ ਅੰਦਰ ਸਿਸਟਰ ਜੋ ਮੇਰੀ ਆਈ, ਉਹਨੇ ਅੰਦਰ ਦੇਖਿਆ ਕਿ ਮੇਰੇ ਡੈਡੀ ਬੈੱਡ ਤੇ ਲੇਟੇ ਹੋਏ ਨੇ ਔਰ ਖੂਨ ਉਹਨਾਂ ਦੇ ਮੂੰਹ ਚੋਂ, ਉਹਨਾਂ ਦੀ ਪੋਟੀ ਵਾਲੀ ਜਗ੍ਹਾ ਤੋਂ ਵੀ ਖੂਨ ਵਗ ਰਿਹਾ ਸੀ, ਨੀਚੇ ਖੂਨ। ਫਿਰ ਅਸੀਂ ਉੱਪਰ ਜਾ ਕੇ ਦੇਖਿਆ, ਉੱਪਰੋਂ ਮੇਰੇ ਫਾਦਰ ਸਾਹਿਬ ਦੀਆਂ ਕੁਰਸੀਆਂ ਤੇ ਵੀ ਖੂਨ ਸਾਰਾ ਰੁੜਿਆ ਹੈ, ਲਾਗੇ ਹੀ ਸ਼ਰਾਬ ਦਾ ਇੱਕ ਗਲਾਸ ਪੂਰਾ ਪਿਆ ਹੋਇਆ ਸੀ, ਕਿਉਂਕਿ ਫਾਦਰ ਸਾਹਿਬ ਨੇ ਜਦੋਂ ਥੋੜ੍ਹੀ ਪੀਤੀ, ਉਹਨਾਂ ਨੂੰ ਵੋਮਟਿੰਗ ਆਉਣੀ ਸ਼ੁਰੂ ਹੋ ਗਈਆਂ, ਘਬਰਾਹਟ ਦੇ ਮਾਰੇ ਨੀਚੇ ਕਮਰੇ 'ਚ ਆ ਗਏ। ਫਿਰ ਨੀਚੇ ਆ ਕੇ ਹੀ ਉਹਨਾਂ ਦਾ ਸਾਰਾ ਸਭ ਕੁਛ ਅਸਤ ਵਿਅਸਤ ਹੋਇਆ ਸੀ ਔਰ ਮੇਰੇ ਡੈਡੀ ਬਿਲਕੁਲ ਇਕੱਠੇ ਹੋਏ ਸੀ, ਜਿੱਥੋਂ ਕਿ ਸਾਫ਼ ਜ਼ਾਹਿਰ ਹੋਇਆ ਸੀ ਕਿ ਮੇਰੇ ਡੈਡੀ ਬਹੁਤ ਹੀ ਤੜਫ ਤੜਫ ਕੇ ਹੀ ਮਰੇ ਨੇ।
ਅਹ ਜਿਹੜੀ ਤੁਹਾਡੀ ਛੋਟੀ ਭੈਣ ਹੈਗੀ ਹੈ, ਜਿਹੜੀ ਕਹਿੰਦੇ ਉਹ ਆਈ ਸੀ ਇੱਥੇ, ਉਹ ਇਸ ਵੇਲੇ ਇੱਥੇ ਹੈਗੇ ਨੇ?
ਹਾਂਜੀ ਹਾਂਜੀ।
ਕਿੱਥੇ, ਬੁਲਾਓ ਉਹਨਾਂ ਨੂੰ ਜਰਾ।
ਕੀ ਨਾਮ ਬੇਟਾ ਤੁਹਾਡਾ?
ਮੇਰਾ ਨਾਮ ਬਲਜੀਤ।
ਬਲਜੀਤ ਕੌਰ ਜੀ, ਤੁਸੀਂ ਆਏ ਘਰ ਤੇ ਕੀ ਹੋਇਆ ਉਦੋਂ? ਮਤਲਬ ਕੀ ਤੁਸੀਂ ਵੇਖਿਆ, ਕੀ ਗੱਲ ਹੋਈ ਸੀ? ਤੁਸੀਂ ਆ ਕੇ ਬੂਹਾ ਖੜਕਾਇਆ?
ਨਹੀਂ ਭਾਜੀ, ਮੇਰੇ ਨਾ ਉਹਦੇ ਦਿਲ ਨੂੰ ਖਿੱਚ ਜਿਹੀ ਪੈਂਦੀ ਪਈ ਸੀ ਤੇ ਮੈਂ ਆਪਣੇ ਘਰੋਂ ਏਦਾਂ ਮੇਰੇ ਘਰ ਦੇ ਨਾਲ ਮਾੜੀ ਜਿਹੀ ਗੱਲ ਹੋਈ, ਮੈਂ ਗੁੱਸੇ ਦੀ ਮਾਰੀ ਆਪਣੇ ਘਰ ਨੂੰ ਆ ਗਈ। ਮੇਰੇ ਮੰਮੀ ਦੀ ਬਹੁਤ ਦੇਰ ਪਹਿਲਾਂ ਡੈਥ ਹੋ ਚੁੱਕੀ ਹੋਈ ਆ। ਭਾਬੀ ਪੇਕੇ ਹੀ, ਭਰਾ ਮੇਰਾ ਕਲਕੱਤੇ ਹੀ। ਮੇਰਾ ਦਿਲ ਮੈਂ ਆਪਣੇ ਡੈਡੀ ਨੂੰ ਜਾ ਕੇ ਦੱਸਦੀ ਹਾਂ। ਇੰਨੀ ਗੱਲ ਕਰਦੇ ਕਰਦੇ ਮੈਂ ਆਪਣੇ ਘਰ ਆਈ ਹਾਂ। ਮੈਂ ਇੱਕ ਦਰ ਇੱਕ ਵਾਰੀ ਬੂਹਾ ਖੜਕਾਉਂਦੀ, ਮੇਰੇ ਡੈਡੀ ਖੋਲ੍ਹਦੇ ਸੀ। ਉਸੇ ਮੈਂ ਵੀਹ ਮਿੰਟ ਬੂਹਾ ਖੜਕਾਉਂਦੀ ਰਹੀ ਹਾਂ, ਆਵਾਜ਼ਾਂ ਮਾਰਦੀ ਰਹੀ ਹਾਂ, ਡੈਡੀ ਡੈਡੀ ਕਰਦੀ, ਮੇਰੇ ਡੈਡੀ ਨੇ ਬੂਹਾ ਨਹੀਂ ਖੋਲ੍ਹਿਆ। ਉਸ ਤੋਂ ਬਾਅਦ ਨਾ ਅਚਾਨਕ ਮੇਰੇ ਨਾਲ ਤਾਈ ਦਾ ਮੁੰਡਾ ਆ ਗਿਆ। ਉਹ ਕਹਿੰਦਾ, ਗੱਗੂ, ਕੀ ਗੱਲ ਆ? ਉਹ ਫਿਰ ਮੈਂ ਮੇਰੇ ਡੈਡੀ ਬੂਹਾ ਨਹੀਂ ਖੋਲ੍ਹਦੇ। ਉਹ ਨਾ ਉਹ ਕਹਿੰਦਾ, ਮੈਂ ਉੱਤੋਂ ਦੀ ਖੋਲ੍ਹਣਾ, ਸਾਡੇ ਰਸਤਾ ਹੈਗਾ। ਉਹ ਫਿਰ ਮੈਂ ਕਿਹਾ, ਚੱਲ ਤੂੰ ਖੋਲ। ਉਹਨੇ ਬੂਹਾ ਖੋਲ੍ਹਿਆ, ਅਸੀਂ ਨਾ ਅੰਦਰ ਆ ਗਏ ਆ। ਉਹਨੇ ਜਦੋਂ ਬੂਹਾ ਖੋਲ੍ਹਿਆ, ਮੇਰੇ ਡੈਡੀ ਦੇ ਹੱਥ ਪੈਰ ਸਾਰੇ ਮੁੜੇ, ਸਾਰਾ ਕੁਛ ਮੁੜਿਆ, ਮੂੰਹ ਥਾਣੀ ਉਹਨਾਂ ਦੇ ਨਾ ਹਰਾ ਹਰਾ ਗੰਦ ਨਿਕਲੀ ਜਾਂਦਾ। ਮੈਂ ਸਾਫ਼ ਕਰੀ ਜਾਂਦੀ, ਉਹ ਸਾਫ਼ ਨਹੀਂ ਹੁੰਦਾ, ਨਿਕਲੀ ਜਾਂਦਾ, ਨਿਕਲੀ ਜਾਂਦਾ। ਉਹ ਏਦਾਂ ਸਾਰਾ ਕੁਛ ਵੇਖ ਕੇ ਨਾ ਦਿਮਾਗ ਕੁਛ ਸੁੱਝਿਆ ਨਹੀਂ। ਫਿਰ ਮੈਂ ਆਪਣੀਆਂ ਬਾਕੀਆਂ ਭੈਣਾਂ ਨੂੰ ਫੋਨ ਕੀਤਾ, ਭਾਬੀ ਨੂੰ ਫੋਨ ਕੀਤਾ। ਅਸੀਂ ਸਾਰੇ ਜਾਣੇ ਇਕੱਠੇ ਹੋ ਗਏ। ਜਦੋਂ ਇਕੱਠੇ ਹੋ ਕੇ ਵੇਖਿਆ, ਜੀਜਾ ਜੀ ਮੇਰੇ ਆਏ, ਉਹਨਾਂ ਨੇ ਕਿਹਾ, ਉੱਤੇ ਜਾ ਕੇ ਵੇਖੋ ਕੀ ਬਣਦਾ ਪਿਆ। ਜਦੋਂ ਅਸੀਂ ਉੱਤੇ ਗਏ, ਉੱਤੇ ਜਾ ਕੇ ਖੂਨ ਹੀ ਖੂਨ, ਖੂਨ ਹੀ ਖੂਨ। ਫਿਰ ਫਲੱਸ਼ 'ਚ ਵੇਖਿਆ, ਉੱਥੇ ਵੀ ਖੂਨ ਹੀ ਖੂਨ ਸਾਰੇ ਪਿਆ। ਅਸੀਂ ਕਿਹਾ, ਸਾਡਾ ਡੈਡੀ ਬਹੁਤ ਤੜਫ ਤੜਫ ਕੇ ਮਰਿਆ, ਪਤਾ ਨਹੀਂ ਕਿੱਦਾਂ ਮਰਿਆ। ਅਸੀਂ ਤਾਂ ਸਾਰਾ ਕੁਝ ਵੇਖਦੇ ਰਹੇ ਹਾਂ। ਮੇਰੇ ਹਸਬੈਂਡ ਆਏ, ਉਹਨਾਂ ਨੇ ਕਿਹਾ ਤੇ ਆਹ ਸ਼ਰਾਬ ਪੀਤੀ, ਉਹ ਸ਼ਰਾਬ ਫੜ ਕੇ ਉਹਨਾਂ ਨੇ ਡੋਲਤੀ। ਫਿਰ ਦੂਜੇ ਦਿਨ ਸਾਰੇ ਨੇ ਆਉਣਾ ਸੀ ਬਹਿਣਾ ਬੂਹਣਾ ਵੀ, ਛੋਟਾ ਜਿਹਾ ਸਾਡਾ ਘਰ ਹੈਗਾ ਵਾ। ਫਿਰ ਅਸੀਂ ਸਫਾਈ ਸਫੂਈ ਕਰਤੀ, ਸਾਨੂੰ ਪਤਾ ਨਹੀਂ ਲੱਗਾ ਅਸੀਂ ਕਰਨੀ ਸੀ ਕਿ ਨਹੀਂ ਕਰਨੀ। ਏਦਾਂ ਮੇਰੇ ਡੈਡੀ ਦੀ ਡੈਥ ਹੋਈ ਹੈ। ਪਰ ਅੰਦਰ ਸਾਰਾ ਕੁਝ ਹੀ ਮਤਲਬ ਬਹੁਤ ਹੀ ਜਿਹਦੇ ਅੰਦਰ ਸਾਰੇ ਤੱਤ ਰਾਤੀ ਏਦਾਂ ਉਹਨਾਂ ਨੇ ਲਾ ਕੇ ਟੱਬ ਰੱਖਤਾ, ਕੁਛ ਚੋਂਦਾ ਸੀ, ਥੋੜੀ ਬਰਫ ਲਾਣੀ ਸੀ ਕਿਉਂਕਿ ਸਵੇਰੇ ਸਾਰੇ ਨੇ ਆਉਣਾ ਸੀ। ਤੇ ਲੇਕਿਨ ਉਹਨਾਂ ਨੇ ਲੈਟਰਿਨ ਥਾਣੀ ਇੰਨਾ ਬਲੱਡ ਹੀ ਅੱਧਾ ਟੱਬ ਦੇ ਨਾਲ ਹੀ ਉਹਨਾਂ ਨੇ ਏਦਾਂ ਭਰ ਗਿਆ ਸੀ ਤੇ ਉਹ ਜਿਹੜਾ ਅੰਦਰੋਂ ਗੰਦ ਨਿਕਲਦਾ ਸੀ, ਉਹ ਸਾਰੀ ਰਾਤ ਤੱਕ ਵੀ ਨਿਕਲਦਾ ਹੀ ਰਿਹਾ ਤੇ ਇੰਨੀ ਸਮੈਲ ਆਉਂਦੀ ਪਈ ਕਿ ਜਿਵੇਂ ਅੰਦਰ ਪਤਾ ਨਹੀਂ ਉਹਨਾਂ ਦੇ ਕੀ ਚੀਜ਼ ਹੁੰਦੀ।
ਇਹ ਸਨ ਮ੍ਰਿਤਕ ਦੀਆਂ ਬੱਚੀਆਂ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦਾ ਪਿਤਾ ਕਿਵੇਂ ਤੜਫ ਤੜਫ ਕੇ ਮਰਿਆ। ਉਹਨਾਂ ਦੇ ਸਾਹਮਣੇ ਉਹ ਸਾਫ਼ ਕਰਦੇ ਰਹੇ, ਉਲਟੀਆਂ ਖੂਨ ਦੀਆਂ ਆਉਂਦੀਆਂ ਰਹੀਆਂ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਬੱਚਿਆਂ ਦਾ ਕੁਝ ਸੋਚਿਆ ਜਾਵੇ। ਜਿਵੇਂ ਕਿ ਮਜੀਠੇ ਹਲਕੇ ਦੇ ਵਿੱਚ ਸ਼ਰਾਬ ਨਾਲ ਮਰਨ ਵਾਲਿਆਂ ਦੀ ਗਿਣਤੀ ਅੱਜ ਵੀ ਦਿਨ ਭਰ ਦਿਨ ਵੱਧਦੀ ਜਾ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਵੀ ਇਹ ਕੇਸ ਦੇਖਣ ਨੂੰ ਮਿਲਿਆ ਵਾ ਕਿ ਰਿਸ਼ਪਾਲ ਸਿੰਘ ਉਰਫ ਬੱਗਾ ਨਾਂ ਦਾ ਵਿਅਕਤੀ, ਜੋ ਕਿ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀ ਔਰ ਮਿਹਨਤ ਮਜ਼ਦੂਰੀ ਕਰਨ ਤੋਂ ਬਾਅਦ ਵੀ ਆਪਣੇ ਘਰ ਦਾ ਢਿੱਡ ਪਾਲਦਾ ਸੀ, ਤੇ ਸ਼ਰਾਬ ਪੀਣਾ ਤੇ ਇੱਕ ਆਮ ਗੱਲ ਹੈਗੀ ਹੈ। ਸ਼ਾਹੂਕਾਰ ਸ਼ਰਾਬ ਪੀਣ ਤੇ ਕੋਈ ਗੱਲ ਨਹੀਂ, ਅਗਰ ਗਰੀਬ ਸ਼ਰਾਬ ਪੀਂਦਾ ਤੇ ਸ਼ਰਾਬੀ ਗਿਣਿਆ ਜਾਂਦਾ ਹੈ। ਲੇਕਿਨ ਸਸਤੀ ਸ਼ਰਾਬ ਹੋਣ ਕਰਕੇ ਲੋਕ ਬਾਜ਼ਾਰੋਂ ਸ਼ਰਾਬ ਖਰੀਦ ਲੈਂਦੇ ਨੇ ਔਰ ਪੀ ਵੀ ਲੈਂਦੇ ਨੇ। ਇਸ ਤਰ੍ਹਾਂ ਦਾ ਹੀ ਇੱਕ ਇਹ ਵਾਕਿਆ ਹੋਇਆ ਕਿ ਇਹਨਾਂ ਨੇ ਅ, ਸ਼ਰਾਬ ਜਿਹੜੀ ਉਹ ਬਾਜ਼ਾਰੋਂ ਖਰੀਦੀ। ਬਾਜ਼ਾਰ ਖਰੀਦਣ ਤੋਂ ਬਾਅਦ ਇਹਨਾਂ ਘਰ ਵਾਲਿਆਂ ਦੇ ਕਹਿਣ ਮੁਤਾਬਕ ਕਿ ਉਹਨਾਂ ਨੇ ਇੱਕ ਹੀ ਪੈਗ ਪਾਇਆ ਸੀ, ਅਜੇ ਇੱਕ ਹੀ ਪੈਗ ਪੀਤਾ ਸੀ ਕਿ ਉਹ ਜਿਹੜਾ ਉਹ ਆਪਣਾ ਉਹਨਾਂ ਨੂੰ ਖੂਨ ਦੀਆਂ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ। ਅਸੀਂ ਗੱਲਬਾਤ ਕਰਾਂਗੇ ਉਹਨਾਂ ਦੀ ਬੇਟੀ ਦੇ ਨਾਲ ਕਿ ਕੀ ਕਰਨਾ ਚਾਹੀਦਾ। ਤੁਸੀਂ ਕੀ ਕੰਮ ਕਰਦੇ ਹੋ, ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਕੋਲੋਂ ਇਹੀ ਅਪੀਲ ਕਰ ਰਹੇ ਹਾਂ, ਕਿਉਂਕਿ ਮੇਰਾ ਬ੍ਰਦਰ ਜਿਹੜਾ ਉਹ ਕਲਕੱਤੇ ਕੰਮ ਕਰਦਾ, ਗਰੀਬ ਅਸੀਂ ਬਹੁਤ ਹੈਗੇ ਹਾਂ ਔਰ ਮੇਰੇ ਡੈਡੀ ਹੀ ਹੈਗੇ ਸੀ ਜਿਹੜੇ ਰੋਟੀ ਪਾਣੀ ਸਾਰਾ ਹੀ ਰਕਸ਼ਾ ਵਾ ਕੇ ਸਾਰਾ ਸਰਕਲ ਕਮਾਉਂਦੇ ਸੀ, ਪਰ ਹੁਣ ਮੇਰੇ ਫਾਦਰ ਸਾਹਿਬ ਨਹੀਂ ਹੈਗੇ, ਇਸ ਕਰਕੇ ਮੈਂ ਅਪੀਲ ਕੀਤੀ ਜਾਂਦੀ ਹਾਂ ਕਿ ਸਾਨੂੰ ਨਸ਼ਾ ਵੇ ਹਾਂਜੀ, ਅਸੀਂ ਕਹਿਣਾ ਚਾਹੁੰਦੇ ਕਿ ਸਖਤ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਹੋਰ ਪਰਿਵਾਰ ਇਸ ਤਰ੍ਹਾਂ ਬਰਬਾਦ ਨਾ ਹੋਣ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਸਨ ਸਾਡੇ ਨਾਲ ਅਹ, ਮਰਨ ਵਾਲੇ ਦੇ ਅਹ,
I B N seven हर खबर सच के साथ।